ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ ਸੁਭਾਸ਼?
ਬਹੁਤ ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਸੁਭਾਸ਼ ਆ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਤਹਿਸੀਲ ਆਪਣਾ ਕਿਹੜੀ ਪਈ? ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
8196015435।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਸੁਭਾਸ਼, ਜਿਹੜੀ ਇਹ ਸਾਹਮਣੇ ਆਪਾਂ ਟੌਪ ਬਰੀਡ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਬਾਈ ਸੂਈ ਹੈ?
ਦੂਜਾ ਸੂਆ ਸੂਈ ਆ ਬਾਈ।
ਦੂਜਾ ਸੂਆ। ਤੇ ਕਦੋਂ ਸੂਈ ਹੈ ਸੁਭਾਸ਼ ਬਾਈ?
ਹਾਂ, ਇਹ ਸੁਬਾਹ ਸੂਈ ਸੀਗੀ 4 ਵਜੇ, ਬਸ 7 ਵਜੇ ਜੇਰ ਪੈ ਗਈ, ਜੇਰ ਆ ਸਾਰੀ ਪਈ ਆ।
ਜੇਰਾ ਪਈ ਆ ਬਾਈ, ਕੰਪਲੀਟ ਆ, ਬੱਠਲ ਚ ਪਈ ਆ। ਤੇ ਬੱਚਾ ਕੀ ਦੇਗੀ ਸੁਭਾਸ਼?
ਬੱਚਾ ਦਿੱਤਾ ਬਾਈ।
ਬੱਚਾ ਬੱਸਾ ਦੇਗੀ।
ਬਰੀਡ ਦਾ ਬਹੁਤ ਸੀਗਾ, ਟੀਕਾ ਬੰਦੇ ਨੇ ਚੰਗਾ ਭਰਾਇਆ ਸੀਗਾ, ਪਰ ਜਿਹੜਾ ਕਰਮ ਵਾਲਾ ਹਨਾ।
ਸਹੀ ਗੱਲ ਆ ਬਾਈ। ਤੇ ਸੁਭਾਸ਼ ਕਿੰਨਾ ਕੁ ਬੋਲਾ ਕੱਢਿਆ ਬਾਈ ਫਿਰ?
ਬੌਲਾ ਬਾਈ ਮੰਨ ਲਾ ਵੀ 2-2.5 ਕਿਲੋ ਹੀ ਚੋਇਆ ਹੋਗਾ, ਤੇ ਉਹ ਆਪਣਾ ਰੱਖਿਆ ਪਿਆ ਕੱਢ ਕੇ, ਠੰਡੀ ਸੀਲ ਤਾਂ ਹਾਂ।
ਠੀਕ ਹੈ। ਠੰਡੀ ਸੀਲ ਆ। ਕਿਆ ਬਾਤ ਆ ਬਾਈ, ਠੰਡੀ ਸੀਲ ਆ ਗਈ ਕਰਮ ਵਾਲੀ ਫੁੱਲ। ਤੇ ਲੇਵਾ ਬੜਾ ਚੰਗਾ ਆ ਗਿਆ ਸੁਭਾਸ਼ ਹਨਾ।
ਲੇਵਾ ਤਾਂ ਹੁਣ ਪੰਡ ਲਾਈ ਫਿਰਦੀ ਆ ਬਾਈ ਯਾਰ, ਇਹ ਦੂਤ ਦਾ ਰੱਬ ਦਾ ਨਾਮ ਹੈ।
ਸਹੀ ਗੱਲ ਆ ਬਾਈ, ਲੇਵਾ ਦੇਖ ਸਕਦੇ ਬਾਈ, ਪੰਡ ਲਾਈ ਫਿਰਦੀ ਆ ਕਰਮ ਵਾਲੀ, ਬਹੁਤ ਚੰਗਾ ਲੇਵਾ।
ਹਾਂ ਲੈ ਲੈ ਭਣਾ ਜਿਹਾ ਤਾਂ ਚੋਈ ਵੀ ਆ, ਇਹਦਾ ਤਾਂ ਬੈਠਾ ਨਹੀਂ ਜਾਂਦਾ ਸੀਗਾ ਬੈਠ ਤੋਂ।
ਬਾਕੀ ਥਣਾਂ ਦਾ ਬਾਕੀ ਲੇਵਾ ਚੰਗਾ ਬਹੁਤ ਆ ਹਨਾ।
ਹਾਂ,
ਸਹੀ ਗੱਲ ਆ ਬਾਈ, ਮੈਂ ਕਹਿਣਾ ਵੀ ਥੱਲੇ ਤੋਂ ਲੈ ਕੇ ਕਰਮ ਵਾਲੀ ਸੂਹ ਤੱਕ ਲਾਈ ਬੈਠੀ ਆ। ਬਾਕੀ ਜੇਰ ਵਗੈਰਾ ਸਾਰਾ ਕੁਝ ਓਕੇ ਆ।
ਉੱਤੋਂ ਵੀ ਦਿਖਾ ਦੇ, ਲਿਆ ਪਤਾ ਫੁਲਕਾਰੀ ਦਾ ਸ਼ੌਂਕ ਨਾ ਪਾਈ ਵੀ ਆ, ਉੱਤੋਂ ਦਿਖਾ ਦੇ, ਕੋਈ ਲਿੱਸੀ ਲਾਵੀਂ ਨਹੀਂ ਵੀ।
ਸਹੀ ਗੱਲ ਆ, ਲਿੱਸੀ ਲਾਮੀ ਸੂਆ ਵੀ ਨਹੀਂ ਮੰਨਿਆ ਹਨਾ।
ਹਾਂ ਨਾ ਨਾ ਉਹਦਾ
ਸਹੀ ਗੱਲ ਆ, ਸੂਆ ਵਗੈਰਾ ਵੀ ਨਹੀਂ ਬਾਈ ਮੰਨਿਆ। ਬਾਕੀ ਇਸ ਵਾਰ ਮੈਨੂੰ ਲੱਗਦਾ ਗਿੱਠ ਬਾਹਰ ਹੋਊਗਾ ਨਾ ਲੇਵਾ।
ਲੇਵਾ ਤਾਂ ਬਾਈ ਦੇਖ ਲੈ ਹੁਣ, ਅਗਲਾ ਕਹਿੰਦਾ ਕੋਈ ਕਹਿੰਦਾ ਦੋ ਗਿੱਠਾਂ, ਤੇ ਦੋਵੇਂ ਪਾਸਿਓਂ ਲੇਵਾ ਦਿਖਾ ਦੇ, ਫੁੱਲ ਚੌੜਾ ਲੇਵਾ।
ਸਹੀ ਗੱਲ ਆ। ਬਾਕੀ ਥਣਾਂ ਦਾ ਸਾਈਜ਼, ਦੁੱਧ ਵਾਲੀ ਨਾੜ ਨੂੜ ਬੜੀ ਚੰਗੀ ਲੱਗੀ ਵੀ ਆ। ਕਿੰਨਾ ਕੁ ਦੁੱਧ ਪਾਇਆ ਬਸ ਬਸ ਬਾਈ ਇਹਦਾ?
ਦੁੱਧ ਬਾਈ ਪਲੂਨ ਨੇ 18-19 ਕਿਲੋ ਦਿੱਤਾ, ਐਤਕੀ ਬੈੜ 20 ਪਲੱਸ ਦੁੱਧ ਦਊਗੀ।
ਠੀਕ ਹੈ ਬਾਈ, ਖੋਲਿਓ ਸੁਭਾਸ਼, ਤੋਰ ਦਿਓ ਮਾੜੀ ਜਿਹੀ ਤੇ ਧਾਰਾਂ ਮਾਰੋਗੇ ਬਾਈ?
ਹਾਂ, ਧਾਰਾਂ ਦਿਖਾਵਾਂਗੇ, ਜਮਾ ਸਹਿਤ ਹੀ ਆਉਂਦਾ ਅਗਲਾ, ਐ ਨਾ ਵੀ ਬੌਲਾ ਆਉਂਦਾ, ਜਮਾ ਮਖਿਆਲ ਵਾਂਗੂ ਹੀ ਆਊ।
ਠੀਕ ਹੈ ਬਾਈ, ਕਹਿੰਦਾ ਮਖਿਆਲ ਵਾਂਗੂ ਹੀ ਆਊਗਾ। ਬਾਕੀ ਲੇਵੇ ਦੀ ਨਾ ਜਿਹੜੀ ਬਾਈ ਪੰਡ ਲਾਈ ਵੀ ਆ, ਮੈਂ ਕਹਿਣਾ ਕਹਿਣ ਦੀ ਲੋੜ ਹੀ ਨਹੀਂ, ਬੜਾ ਸੋਹਣਾ ਹਵਾਨਾ ਕਰਮ ਵਾਲੇ ਨੂੰ ਕਹਿ ਸਕਦੇ ਆਂਗੇ। ਬਾਕੀ ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਆ ਗਿਆ ਕਰਮ ਵਾਲੀ ਦਾ। ਸੋਹਣਾ ਇਹਦਾ ਢਾਂਚਾ ਕਰਮ ਵਾਲੀ ਦਾ, ਲੰਮੀ ਲੰਮੀ ਫੁੱਲ ਆ, ਬਾਕੀ ਪਲੀ ਵੀ ਬਹੁਤ ਆ ਹਨਾ।
ਬਹੁਤ ਆ ਠੰਡੀ ਸੀਲ ਬਹੁਤ ਆ, ਲੈ ਆਪਾਂ ਗਲੀ ਦੇ ਵਿਚਾਲੇ ਖੜਾ ਕੇ ਬੈਠਣ ਨਹੀਂ ਦਿੰਦਾ ਕੋਈ ਡੰਗਰ ਹੇਠਾਂ।
ਸਹੀ ਗੱਲ ਆ ਬਾਈ, ਲੈ ਜਿਵੇਂ ਮਰਜੀ ਹੱਥ ਫੇਰੀ ਚਲੋ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ।
ਲੈ ਲੈ ਜਮਾ ਨਿੱਕਾ ਜਿਹਾ ਕੰਨ ਆ ਤੇ ਹਾਂ
ਬਾਕੀ ਫੇਸ ਫੂਸ ਵੀ ਬੜਾ ਪਿਆਰਾ ਹਨਾ। ਜਰਸੀਆਂ ਨਾਲ ਦਾ ਗਿਆ ਨਾ ਮੂੰਹ, ਨਿੱਕਾ ਜਿਹਾ ਮੂੰਹ ਆ ਗਿਆ। ਬਾਕੀ ਲੇਵੇ ਦੀ ਗੱਲ ਕਰੀਏ, ਲੇਵਾ ਬਹੁਤ ਸੋਹਣਾ ਆ ਗਿਆ। ਬਾਕੀ ਤੋਰਾ ਤਾਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ।
ਨੁਕਰੀ ਘੋੜੀ ਵਰਗੀ ਆ ਤੋਰਾ।
ਸੂਈ ਸਵਾਈ ਆ, ਬੱਚਾ ਇਹਦੇ ਮਗਰ ਕਰਮ ਵਾਲੀ ਦੇ ਬੱਚਾ ਆ ਗਿਆ। ਬਾਕੀ ਇਸ ਵਾਰ ਚਾਹੇ ਹੱਥੀਂ ਚੋਲੇ ਭਾਵੇਂ ਕੋਈ ਮਸ਼ੀਨ ਤੇ ਚੋਲੇ ਕਿ ਨਹੀਂ ਬਾਈ।
ਹਾਂ ਹਾਂ ਬਾਈ, ਭਲਾ ਦੀ ਕੋਈ ਮਸ਼ੀਨ ਲਾ ਲੇ ਕੋਈ ਭੈਣ ਭਰਾ, ਐ ਨਹੀਂ ਕੋਈ ਗੱਲ ਆ। ਲੈ
ਲੈ ਬਾਈ ਐਂ ਬਹਿ ਗਿਆ ਬਾਈ, ਕੋਈ ਚੱਕਰ ਹੀ ਨਹੀਂ।
ਲੈ
ਲੈ ਬੜਾ ਚੰਗਾ ਚੋਣ ਚਵਾ ਗਿਆ ਨਾ।
ਚੋਣ ਤਾਂ ਇੱਕ ਨੰਬਰ ਵਾਲਾ।
ਹੂੰ, ਸਹੀ ਗੱਲ ਹੈ। ਲੈ ਕਹਿਣਾ ਕੁਛ ਨਹੀਂ, ਜਿਵੇਂ ਮਰਜ਼ੀ ਬਹਿ ਜਾਓ ਬਾਈ, ਮੌਜ ਨਾਲ ਸਿੱਧਾ ਹੀ ਬਹਿ ਗਿਆ ਕਿ ਬਾਈ ਇਹ ਨਹੀਂ
ਕੋਈ ਬੱਚਾ ਤਾਂ ਆ ਵੇਲਾ ਪਾਸੇ ਬੈਠਾ, ਆਪਾਂ ਕੋਈ ਬੱਚਾ ਵੀ ਨਹੀਂ ਲਾਇਆ ਹਜੇ ਕੋਈ।
ਸਹੀ ਗੱਲ ਆ। ਅਸਲ ਵਿੱਚ ਬਰੀਡ ਆ ਹਨਾ।
ਹਾਂ, ਕੁਆਲਿਟੀ ਆ।
ਕੁਆਲਿਟੀ ਵਾਲੀ ਆ, ਠੰਡੀ ਠੰਡੀ ਕਰਮ ਵਾਲੀ ਫੁੱਲ ਆ ਗਈ। ਬਾਕੀ ਨਾ ਜੇ ਗੱਲ ਕਰੀਏ ਹੁਣ ਸਾਈਜ਼ ਦੀ, ਇਹਦੇ ਲੇਵੇ ਦੀ, ਖੁੱਚਾਂ ਤੋਂ ਤਾਂ ਬਾਈ ਟਾਈਟ ਹਵਾਨਾ, ਜਿੰਨੇ ਮਰਜ਼ੀ ਸੂਏ ਸੂਪੇ ਟੁੱਟਣ ਵਾਲਾ ਨਹੀਂ ਕਿ ਨਹੀਂ?
ਹਾਂ ਹਾਂ ਬਾਈ।
ਤੇ ਸੁਭਾਸ਼ ਫਿਰ ਅੱਜ ਦਾ ਮੁੱਲ ਕੀ ਰਹੂ ਬਾਈ?
ਬਾਈ ਮੁੱਲ ਕਰਾਉਣ ਨੂੰ ਕੋਈ 80 82 ਜਿੰਨਾ ਮਰਜ਼ੀ ਕਰਾ ਲੇ, ਕੋਈ 85 ਕਰਾ ਲੇ।
ਹੂੰ।
ਠੀਕ ਆ, 72,500 ਰੁਪਏ ਦੀ ਵੈੜ ਦਊਂਗਾ।
ਠੀਕ ਹੈ। 72,500 ਦੀ।
ਹਾਂ, ਕੱਦ ਬੈੱਡ ਦੇਖ ਲੈ ਇਹਦਾ, ਮੈਂ 6 ਫੁੱਟ ਕੱਦ ਆ ਮੇਰਾ।
ਸਹੀ ਗੱਲ ਆ ਬਾਈ ਦਾ, ਬਾਈ ਕੱਦ 6 ਫੁੱਟ ਕੱਦ ਆ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾ ਲਿਓ, ਕਿਉਂਕਿ ਚੰਗਾ ਕੱਦ ਕਾਠ ਆ, ਸਮੀ ਪਲੀ ਆ। ਬਾਕੀ ਚਮਕ ਤੁਸੀਂ ਚੈੱਕ ਕਰ ਸਕਦੇ ਹੋ। ਇਹ ਤਾਂ ਫੁਲਕਾਰੀ ਤਾਂ ਬਾਈ ਨੇ ਵੈਸੀ ਪਾਤੀ ਸ਼ੌਂਕ ਵਾਸਤੇ ਕਿ ਨਹੀਂ ਬਾਈ?
ਹਾਂ, ਤੇ ਠੰਡੀ ਸੀਲ ਤੱਕ ਅੰਤ ਹੀ ਨਹੀਂ ਤੇ ਲੇਵੇ ਦਾ ਵੀ ਅੰਤ ਨਹੀਂ।
ਸਹੀ ਗੱਲ ਆ ਬਾਈ, ਦੋਵਾਂ ਪਾਸਿਆਂ ਨੂੰ ਫੁੱਲ ਆ ਗਿਆ ਹਵਾਨਾ, ਤੇ ਮੁੱਲ ਵੀ ਬਾਈ ਨੇ ਬਾਈ ਵੈੜ ਦੇ ਹਿਸਾਬ ਨਾਲ ਜਮਾ ਜਾਇਜ਼ ਰੱਖਿਆਗਾ। ਬਾਕੀ ਜੇ ਕਿਸੇ ਵੀ ਵੀਰ ਨੂੰ ਨਾ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।